ਜਿੱਥੇ Punjab ਵਿੱਚ ਮੌਸਮ ਕਾਫੀ ਸੁਹਾਵਣਾ ਹੋ ਗਿਆ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਗੁਰੂ ਨਗਰੀ Amritsar ਦੀ, ਤਾਂ ਗੁਰੂ ਨਗਰੀ Amritsar ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਸ ਗਰਮੀ ਦੇ ਵਿੱਚ ਵੀ ਮਾਤ ਪਾਉਂਦਾ ਹੈ। ਦਰਅਸਲ ਭਾਰੀ ਗਰਮੀ ਹੋਣ ਦੇ ਬਾਵਜੂਦ ਬਰਸਾਤ ਹੋਵੇ ਜਾਂ ਮੀਂਹ ਹੋਵੇ, ਇਹ ਸ਼ਰਧਾਲੂ ਦੂਰ ਦੂਰ ਤੋਂ ਨਤਮਸਤਕ ਹੋਣ ਲਈ ਗੁਰੂ ਨਗਰੀ ਪਹੁੰਚਦੇ ਨੇ। ਹਾਲਾਂਕਿ Amritsar ਪਹੁੰਚਣ ਵਾਲੇ ਲੋਕਾਂ ਨੂੰ ਬਰਸਾਤ ਤੋਂ ਬਾਅਦ ਕੁਝ ਗਰਮੀ ਤੋਂ ਰਾਹਤ ਮਿਲੀ ਹੈ, ਪਰ ਜੇਕਰ ਸ਼ਰਧਾ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਹੋਵੇ ਜਾਂ ਹਨੇਰੀ, ਸ਼ਰਧਾਲੂ ਦੂਰ ਦੂਰ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪਹੁੰਚਦੇ ਨੇ ਤੇ ਪਰਿਵਾਰ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੇ ਨੇ। ਜਿੱਥੇ Punjab ਵਿੱਚ ਮੌਸਮ ਕਾਫੀ ਸੁਹਾਵਣਾ ਹੋ ਗਿਆ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਗੁਰੂ ਨਗਰੀ Amritsar ਦੀ, ਤਾਂ ਗੁਰੂ ਨਗਰੀ Amritsar ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਸ ਗਰਮੀ ਦੇ ਵਿੱਚ ਵੀ ਮਾਤ ਪਾਉਂਦਾ ਹੈ। ਦਰਅਸਲ ਭਾਰੀ ਗਰਮੀ ਹੋਣ ਦੇ ਬਾਵਜੂਦ ਬਰਸਾਤ ਹੋਵੇ ਜਾਂ ਮੀਂਹ ਹੋਵੇ, ਇਹ ਸ਼ਰਧਾਲੂ ਦੂਰ ਦੂਰ ਤੋਂ ਨਤਮਸਤਕ ਹੋਣ ਲਈ ਗੁਰੂ ਨਗਰੀ ਪਹੁੰਚਦੇ ਨੇ। ਹਾਲਾਂਕਿ Amritsar ਪਹੁੰਚਣ ਵਾਲੇ ਲੋਕਾਂ ਨੂੰ ਬਰਸਾਤ ਤੋਂ ਬਾਅਦ ਕੁਝ ਗਰਮੀ ਤੋਂ ਰਾਹਤ ਮਿਲੀ ਹੈ, ਪਰ ਜੇਕਰ ਸ਼ਰਧਾ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਹੋਵੇ ਜਾਂ ਹਨੇਰੀ, ਸ਼ਰਧਾਲੂ ਦੂਰ ਦੂਰ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪਹੁੰਚਦੇ ਨੇ ਤੇ ਪਰਿਵਾਰ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੇ ਨੇ। ਜਿੱਥੇ Punjab ਵਿੱਚ ਮੌਸਮ ਕਾਫੀ ਸੁਹਾਵਣਾ ਹੋ ਗਿਆ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਗੁਰੂ ਨਗਰੀ Amritsar ਦੀ, ਤਾਂ ਗੁਰੂ ਨਗਰੀ Amritsar ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਸ ਗਰਮੀ ਦੇ ਵਿੱਚ ਵੀ ਮਾਤ ਪਾਉਂਦਾ ਹੈ। ਦਰਅਸਲ ਭਾਰੀ ਗਰਮੀ ਹੋਣ ਦੇ ਬਾਵਜੂਦ ਬਰਸਾਤ ਹੋਵੇ ਜਾਂ ਮੀਂਹ ਹੋਵੇ, ਇਹ ਸ਼ਰਧਾਲੂ ਦੂਰ ਦੂਰ ਤੋਂ ਨਤਮਸਤਕ ਹੋਣ ਲਈ ਗੁਰੂ ਨਗਰੀ ਪਹੁੰਚਦੇ ਨੇ। ਹਾਲਾਂਕਿ Amritsar ਪਹੁੰਚਣ ਵਾਲੇ ਲੋਕਾਂ ਨੂੰ ਬਰਸਾਤ ਤੋਂ ਬਾਅਦ ਕੁਝ ਗਰਮੀ ਤੋਂ ਰਾਹਤ ਮਿਲੀ ਹੈ, ਪਰ ਜੇਕਰ ਸ਼ਰਧਾ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਹੋਵੇ ਜਾਂ ਹਨੇਰੀ, ਸ਼ਰਧਾਲੂ ਦੂਰ ਦੂਰ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪਹੁੰਚਦੇ ਨੇ ਤੇ ਪਰਿਵਾਰ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੇ ਨੇ। ਜਿੱਥੇ Punjab ਵਿੱਚ ਮੌਸਮ ਕਾਫੀ ਸੁਹਾਵਣਾ ਹੋ ਗਿਆ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਗੁਰੂ ਨਗਰੀ Amritsar ਦੀ, ਤਾਂ ਗੁਰੂ ਨਗਰੀ Amritsar ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਸ ਗਰਮੀ ਦੇ ਵਿੱਚ ਵੀ ਮਾਤ ਪਾਉਂਦਾ ਹੈ। ਦਰਅਸਲ ਭਾਰੀ ਗਰਮੀ ਹੋਣ ਦੇ ਬਾਵਜੂਦ ਬਰਸਾਤ ਹੋਵੇ ਜਾਂ ਮੀਂਹ ਹੋਵੇ, ਇਹ ਸ਼ਰਧਾਲੂ ਦੂਰ ਦੂਰ ਤੋਂ ਨਤਮਸਤਕ ਹੋਣ ਲਈ ਗੁਰੂ ਨਗਰੀ ਪਹੁੰਚਦੇ ਨੇ। ਹਾਲਾਂਕਿ Amritsar ਪਹੁੰਚਣ ਵਾਲੇ ਲੋਕਾਂ ਨੂੰ ਬਰਸਾਤ ਤੋਂ ਬਾਅਦ ਕੁਝ ਗਰਮੀ ਤੋਂ ਰਾਹਤ ਮਿਲੀ ਹੈ, ਪਰ ਜੇਕਰ ਸ਼ਰਧਾ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਹੋਵੇ ਜਾਂ ਹਨੇਰੀ, ਸ਼ਰਧਾਲੂ ਦੂਰ ਦੂਰ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪਹੁੰਚਦੇ ਨੇ ਤੇ ਪਰਿਵਾਰ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੇ ਨੇ। ਜਿੱਥੇ Punjab ਵਿੱਚ ਮੌਸਮ ਕਾਫੀ ਸੁਹਾਵਣਾ ਹੋ ਗਿਆ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਗੁਰੂ ਨਗਰੀ Amritsar ਦੀ, ਤਾਂ ਗੁਰੂ ਨਗਰੀ Amritsar ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਸ ਗਰਮੀ ਦੇ ਵਿੱਚ ਵੀ ਮਾਤ ਪਾਉਂਦਾ ਹੈ। ਦਰਅਸਲ ਭਾਰੀ ਗਰਮੀ ਹੋਣ ਦੇ ਬਾਵਜੂਦ ਬਰਸਾਤ ਹੋਵੇ ਜਾਂ ਮੀਂਹ ਹੋਵੇ, ਇਹ ਸ਼ਰਧਾਲੂ ਦੂਰ ਦੂਰ ਤੋਂ ਨਤਮਸਤਕ ਹੋਣ ਲਈ ਗੁਰੂ ਨਗਰੀ ਪਹੁੰਚਦੇ ਨੇ। ਹਾਲਾਂਕਿ Amritsar ਪਹੁੰਚਣ ਵਾਲੇ ਲੋਕਾਂ ਨੂੰ ਬਰਸਾਤ ਤੋਂ ਬਾਅਦ ਕੁਝ ਗਰਮੀ ਤੋਂ ਰਾਹਤ ਮਿਲੀ ਹੈ, ਪਰ ਜੇਕਰ ਸ਼ਰਧਾ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਹੋਵੇ ਜਾਂ ਹਨੇਰੀ, ਸ਼ਰਧਾਲੂ ਦੂਰ ਦੂਰ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪਹੁੰਚਦੇ ਨੇ ਤੇ ਪਰਿਵਾਰ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੇ ਨੇ।